ਲਓ ਜੀ, ਜਿਹੜੀ ਗੱਲ ਦਾ ਡਰ ਸੀਗਾ ਉਹੀ ਹੋ ਗਈ। ਅਤੇ ਬਰਸਾਤ ਜਿਹੜੀ ਸੀਗੀ, ਉਹ ਉਮੀਦ ਜਤਾਈ ਜਾ ਰਹੀ ਸੀਗੀ ਵਧੀਆ ਚੰਗੀ ਬਾਰਿਸ਼ ਹੋਏਗੀ, ਪਰ ਬਰਸਾਤ ਦੇ ਵਿੱਚ ਬਿਲਕੁਲ ਸੋਕਾ ਰਿਹਾ। ਅਤੇ ਹੁਣ ਭਾਦੋਂ ਦਾ ਮਹੀਨਾ ਜਿਹੜਾ ਏ, ਉਹ ਬਰਸਾਤ ਵਾਲੇ ਮਹੀਨੇ ਤੋਂ ਵੀ ਕਿਤੇ ਜ਼ਿਆਦਾ ਵੱਧ ਕੇ ਜਿਹੜਾ ਇਹ ਮੀਂਹ ਇਸ ਮਹੀਨੇ ਦੇ ਵਿੱਚ ਪੈ ਰਿਹਾ ਏ। ਅਤੇ ਉਮੀਦ ਅੱਗੇ ਹੀ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਮੌਸਮ ਹੋਰ ਜ਼ਿਆਦਾ ਖਰਾਬ ਹੋਣ ਦੀ ਸੰਭਾਵਨਾ ਏ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬੀਤੇ ਕਈ ਦਿਨਾਂ ਤੋਂ ਕਾਫੀ ਤੇਜ਼ ਬਰਸਾਤ ਹੋ ਰਹੀ ਹੈ ਅਤੇ ਹਵਾਵਾਂ ਵੀ ਕਾਫੀ ਤੇਜ਼ ਚੱਲ ਰਹੀਆਂ ਨੇ। ਅਤੇ ਨੁਕਸਾਨ ਜਿਹੜਾ ਇਹ ਹੁਣ ਉਹਨਾਂ ਕਿਸਾਨਾਂ ਦਾ ਹੋ ਰਿਹਾ, ਜਿਹੜੇ ਕਿਸਾਨਾਂ ਨੇ ਜਿਹੜੀਆਂ ਝੋਨੇ ਦੀਆਂ ਪਰਮਲ ਵਰਾਇਟੀਆਂ ਹੋਣ ਚਾਹੇ ਬਾਸਮਤੀ ਵਰਾਇਟੀਆਂ ਹੋਣ, ਉਹਨਾਂ ਨੂੰ ਉਹਨਾਂ ਦੇ ਟਾਈਮ ਪੀਰੀਅਡ ਤੋਂ ਅਗੇਤਾ ਲਗਾਇਆ ਹੋਇਆ ਜਾਂ ਫਿਰ ਕਾਫੀ ਜ਼ਿਆਦਾ ਪਿਛੇਤਾ ਲਗਾਇਆ ਹੋਇਆ। ਆਪਾਂ ਪਹਿਲਾਂ ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਸੀਗਾ, ਇੱਕੋ ਗੱਲ ਤੁਹਾਨੂੰ ਕਹੀ ਸੀਗੀ ਕਿ ਜਿਹੜੀ ਵੀ ਝੋਨੇ ਦੀ ਵਰਾਇਟੀ ਲਗਾਉਣੀ ਉਸ ਨੂੰ ਇੱਕ ਪਾਰਟੀਕੂਲਰ ਟਾਈਮ ਪੀਰੀਅਡ ਦੇ ਅਨੁਸਾਰ ਹੀ ਲਗਾਉਣਾ ਹੈ। ਆਹ ਜਿਹੜੀ ਤੁਸੀਂ ਵੇਖ ਰਹੇ ਹੋ ਜੀ, ਇਹ ਹੈ ਜੀ ਪੂਸਾ ਬਾਸਮਤੀ 1509। ਇਹ ਬਹੁਤ ਅਗੇਤੀ ਲੱਗੀ ਹੋਈ ਆ, ਪਰ ਹਾਲਾਤ ਦੇਖੋ ਹੁਣ ਕੀ ਹੋ ਗਏ, ਸਾਰੀ ਵਿਛਾਉਣੇ ਵਾਂਗੂ ਵਿਛੀ ਪਈ ਹੈ। ਆਹ ਜਿਹੜੀ ਦੂਜੀ ਵਰਾਇਟੀ ਵੇਖ ਰਹੇ ਹੋ, ਇਹ ਆ ਜੀ ਪੂਸਾ ਬਾਸਮਤੀ 1847। 1847 ਦੀ ਪਿਛਲੀ ਵਾਰ ਬਹੁਤ ਲੋਕਾਂ ਨੇ ਬਹੁਤ ਚਰਚੇ ਕੀਤੇ। ਇਹ ਵਰਾਇਟੀ ਦਾ ਜਿਹੜਾ ਝਾੜ ਆ ਉਹ 32 ਕੁਇੰਟਲ, 35 ਕੁਇੰਟਲ, 34 ਕੁਇੰਟਲ ਇਹਦਾ ਝਾੜ ਆ, ਬਹੁਤ ਵਧੀਆ, ਕੱਦ ਵਧੀਆ ਕਰਦੀ ਹੈ ਅਤੇ ਫਟਾਰਾ ਬਹੁਤ ਵਧੀਆ ਏ। ਪਰ ਆਹ ਦੇਖ ਲਓ ਜੀ, ਹੁਣ ਕਿਸੇ ਵੀ ਵਰਾਇਟੀ ਦਾ ਆਪਾਂ ਨੂੰ ਇੰਨੀ ਪਹਿਲਾਂ ਅੰਦਾਜ਼ਾ ਲਗਾਉਣਾ ਜਿਹੜਾ ਉਹ ਠੀਕ ਨਹੀਂ ਹੁੰਦਾ। ਆਹ ਦੇਖ ਲਓ, ਹੁਣ ਇਹ ਵੀ ਜਿਹੜੀ ਅਜੇ ਤਾਂ ਨਸਾਰਾ ਵੀ ਸ਼ੁਰੂ ਨਹੀਂ ਹੋਇਆ ਹੈਗਾ, ਭਗੋਲੇ ਦੀ ਸਟੇਜ 'ਤੇ ਵੀ ਨਹੀਂ ਹਲੇ ਆਈ ਹੈਗੀ। ਆਹ ਦੇਖ ਲਓ, ਵਿਛਾਉਣੇ ਵਾਂਗੂ ਵਿਛੀ ਪਈ ਹੈ, ਕਿਉਂਕਿ ਆਪਾਂ ਰੇਹ ਵੀ ਇਸ ਵਾਰ ਜ਼ਿਆਦਾ ਪਾਇਆ ਏ। ਦੋ ਦੋ ਥੈਲੇ, ਡੇਢ ਡੇਢ ਥੈਲੇ ਆਪਾਂ ਕੱਦੂ ਦੌਰਾਨ ਹੀ ਪਾਤੇ। ਉਸ ਤੋਂ ਬਾਅਦ ਦੋ ਥੈਲੇ ਆਪਾਂ ਝੋਨਾ ਲਗਾ ਕੇ ਉਸ ਤੋਂ ਉੱਪਰ ਪਾਤੇ, ਹੋਰ ਵੀ ਪਤਾ ਨਹੀਂ ਕੀ ਕੁਝ ਪਾਤਾ, ਲਟਰਮ ਪਟਰਮ ਪਾਈ ਗਏ ਆਪਾਂ, ਕੱਦ ਜ਼ਿਆਦਾ ਕਰ ਲਿਆ। ਹੁਣ ਵਰਾਇਟੀਆਂ ਨੇ ਮੀਂਹ ਪੈ ਰਿਹਾ ਪਰ ਵਿਛਾਉਣੇ ਵਾਂਗੂ ਵਿਛ ਗਈਆਂ। ਪਰ ਕੁਝ ਵਰਾਇਟੀਆਂ ਜਿਹੜੀਆਂ ਨੇ ਚੰਗੀਆਂ ਨਿਕਲ ਕੇ ਵੀ ਆਈਆਂ ਨੇ, ਜਿਵੇਂ ਸਾਡੇ ਕੋਲ ਇਸ ਵਾਰ ਪੂਸਾ ਬਾਸਮਤੀ 1985 ਜਿਹੜਾ ਨਵਾਂ ਬੀਜ ਲਾਂਚ ਹੋਇਆ, ਉਹ ਲੱਗਿਆ ਹੋਇਆ, ਤੁਸੀਂ ਵੇਖ ਰਹੇ ਹੋ। ਪਿੱਛੇ ਜਿਹੜੀ ਵਰਾਇਟੀ ਆ ਉਹ ਹੈਗੀ ਆ 1847। ਇਹ ਵੀ ਆਹ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਵਰਾਇਟੀ ਵੀ 1847 ਹੈ। ਇਹ ਖੇਤ ਵੀ ਟੇਢਾ ਹੋਇਆ ਪਿਆ ਇਹ ਬਿਲਕੁਲ। ਅਤੇ ਜਿਹੜੀ ਗੱਲ ਆਪਾਂ ਕਰ ਰਹੇ ਸੀਗੇ ਪੂਸਾ ਬਾਸਮਤੀ 1985, 1985 ਬਹੁਤ ਹੀ ਵਧੀਆ ਬੀਜ ਜਿਹੜਾ ਇਹ ਇਸ ਵਾਰ ਪੂਸਾ ਯੂਨੀਵਰਸਿਟੀ ਵੱਲੋਂ ਲਾਂਚ ਕੀਤਾ ਗਿਆ ਏ। 1847 ਵੀ ਬੀਜ ਦੇਖੋ ਵਧੀਆ ਸੀਗਾ, ਪਰ ਦੇਖੋ ਕੱਦ ਜ਼ਿਆਦਾ ਹੋ ਗਿਆ ਇਸ ਵਰਾਇਟੀ ਦਾ। ਕੱਦ ਜ਼ਿਆਦਾ ਹੋਣ ਕਰਕੇ ਡਿੱਗਣ ਦੀ ਪ੍ਰੋਬਲਮ ਆਉਣੀ ਹੀ ਆਉਣੀ ਹੈ, ਚਾਹੇ ਕੋਈ ਵੀ ਵਰਾਇਟੀ ਹੋਵੇ। ਕੱਦ ਇਹਦਾ ਪੂਸਾ ਬਾਸਮਤੀ 1121 ਅਤੇ 1718 ਨਾਲੋਂ ਹੁਣੇ ਵੱਧ ਹੋਇਆ ਪਿਆ। ਹਾਲੇ ਤਾਂ ਤਕਰੀਬਨ 2 ਮਹੀਨੇ ਇਸ ਵਰਾਇਟੀ ਨੇ ਲੈਣੇ ਨੇ, ਅਤੇ ਉਸ ਸਮੇਂ ਦੇਖੋ ਵੀ ਉਸ ਤੋਂ ਬਾਅਦ ਕੀ ਹੋਏਗਾ। ਹਾਲੇ ਡੇਢ ਡੇਢ ਦੋ ਦੋ ਫੁੱਟ ਹੋਰ ਇਸ ਵਰਾਇਟੀ ਦਾ ਕੱਦ ਵਧਣਾ ਏ। ਇਹ ਤਾਂ ਹੁਣੇ ਟੇਢੀ ਹੋ ਗਈ, ਉਸ ਤੋਂ ਬਾਅਦ ਕੀ ਹੋਏਗਾ ਉਹ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਆਹ ਜਿਹੜੀ ਵਰਾਇਟੀ ਆ, ਇਹ ਹੈ ਜੀ ਪੂਸਾ ਬਾਸਮਤੀ 1985। 1985 ਦਾ ਜਿਹੜਾ ਕੱਦ ਆ ਉਹ ਬਹੁਤ ਘੱਟ ਹੈ। 1509 ਅਤੇ 1692 ਵੀ ਅਸੀਂ ਵਰਾਇਟੀਆਂ ਲਗਾਈਆਂ ਨੇ, ਉਹਨਾਂ ਨਾਲੋਂ ਬਹੁਤ ਕਿਤੇ ਜ਼ਿਆਦਾ ਕੱਦ ਜਿਹੜਾ ਇਹਦਾ ਘੱਟ ਹੈ। ਇਹੀ ਇਹਦਾ ਪਲੱਸ ਪੁਆਇੰਟ ਆ ਕਿ ਜਿਹੜੀ ਇਹ ਵਰਾਇਟੀ ਆ ਮੌਸਮ ਦੀ ਮਾਰ ਝੱਲੇਗੀ, ਡਿੱਗੇਗੀ ਨਹੀਂ। ਬਹੁਤ ਵਧੀਆ ਵਰਾਇਟੀ ਹੈ।
ਅਤੇ ਇਹਦੇ ਵਿੱਚ ਅਸੀਂ ਨੇ ਤਕਰੀਬਨ ਇੱਕ ਖੇਤ ਦੇ ਵਿੱਚ 3.5 ਤੋਂ 4 ਥੈਲੇ ਯੂਰੀਆ ਪਾ ਕੇ ਵੀ ਅਸੀਂ ਇਹਨੂੰ ਚੈੱਕ ਕਰ ਲਿਆ, ਉਹਦੇ ਵਿੱਚ ਵੀ ਇੱਕ ਵੀ ਡੱਕਾ ਨਹੀਂ ਗਿਰਿਆ ਹੈਗਾ। ਤੁਸੀਂ ਵੇਖ ਰਹੇ ਹੋ ਜੀ, ਇਹ ਜਿਹੜੀ ਵੀਡੀਓ ਦੇ ਵਿੱਚ ਵੇਖ ਰਹੇ ਹੋ, ਇਹ ਪੂਸਾ ਬਾਸਮਤੀ 1985 ਹੈ। ਬੈਕ ਸਾਈਡ ਤੋਂ ਬਹੁਤ ਤੇਜ਼ ਹਵਾ ਚੱਲ ਰਹੀ ਹੈ ਅਤੇ ਫਰੰਟ ਤੋਂ ਵੀ ਤੁਹਾਨੂੰ ਖੇਤ ਦਿਖਾਵਾਂਗੇ। ਆ ਪਿੱਛੇ ਜਿਹੜਾ ਖੇਤ ਆ, ਉਹ ਹੈ ਜੀ ਪੂਸਾ ਬਾਸਮਤੀ 1847, ਡਿੱਗੀ ਪਈ ਹੈ ਵਿਛਾਉਣੇ ਵਾਂਗ ਵਿਛ ਗਈ ਵਰਾਇਟੀ। ਦਮ ਨਹੀਂ ਹੈਗਾ ਜੀ ਇੰਨਾ ਜ਼ਿਆਦਾ। ਜਿੰਨੀ ਜ਼ਿਆਦਾ ਖਾਦ ਖੁਰਾਕ ਪਾਏਂਗੇ, ਉਨਾ ਜ਼ਿਆਦਾ ਕੱਦ ਕਰਦੀ ਹੈ। ਉਸ ਤੋਂ ਬਾਅਦ ਜਿਹੜੀ ਡਿੱਗਣ ਦੀ ਪ੍ਰੋਬਲਮ ਆ, ਉਹਦੇ ਵਿੱਚ ਦੇਖਣ ਨੂੰ ਮਿਲਦੀ ਹੈ। ਆਹ ਦੇਖੋ ਜੀ, ਆਹ ਵੀ ਜਿਹੜੀ ਅੱਗੇ ਲੱਗੀ ਹੋਈ ਆਹ ਵਰਾਇਟੀ, ਇਹ ਵੀ ਪੂਸਾ ਬਾਸਮਤੀ 1847, ਬਹੁਤ ਜ਼ਿਆਦਾ ਕੱਦ ਆ ਜੀ। ਮੇਰੇ ਹਿਸਾਬ ਨਾਲ ਵਰਾਇਟੀ ਠੀਕ ਨਹੀਂ ਹੈਗੀ। ਆਹ ਦੇਖੋ, ਜਿਹੜੀ ਨਵੀਂ ਵਰਾਇਟੀ ਆ ਪੂਸਾ ਬਾਸਮਤੀ 1985, ਬਹੁਤ ਵਧੀਆ ਵਰਾਇਟੀ ਹੈ। ਪਿੱਛੋਂ ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ, ਪਰ ਅੱਗੋਂ ਮਜਾਲ ਆ ਜੀ ਕੋਈ ਇੱਕ ਵੀ ਡੱਕਾ ਜਿਹੜਾ ਇਹਦਾ ਟੇਢਾ ਹੋਇਆ ਹੋਵੇ। ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਵੀਡੀਓ ਦੇ ਵਿੱਚ ਕਿ ਬਹੁਤ ਵਧੀਆ ਵਰਾਇਟੀ ਆ। 85 ਤੋਂ 90 ਦਿਨ ਲੈਂਦੀ ਆ ਪੱਕਣ ਦੇ ਲਈ ਅਤੇ ਡਿੱਗਦੀ ਵੀ ਬਹੁਤ ਘੱਟ ਆ, ਬਹੁਤ ਵਧੀਆ ਵਰਾਇਟੀ ਹੈ ਜੀ।